ਸਵਾਗਤ ਹੈ ਜੀ ਤਲਵੰਡੀ ਭਾਈ Times ਤੇ। ਤਲਵੰਡੀ ਭਾਈ ਦੇ ਬਠਿੰਡਾ ਅੰਮ੍ਰਿਤਸਰ ਕੌਮੀ ਸ਼ਾਹ ਮਾਰਗ ਤੇ ਪੈਂਦੇ ਚੋਟੀਆਂ ਟੀ ਪੁਆਇੰਟ ਤੇ ਇਲਾਕਾ ਨਿਵਾਸੀਆਂ ਨੇ ਓਵਰਬ੍ਰਿਜ ਬਣਾਉਣ ਦੀ ਮੰਗ ਕੀਤੀ ਹੈ। ਜ਼ਿਕਰਯੋਗ ਹੈ ਕਿ ਇਸ ਮਾਰਗ ਤੇ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਰੋਜ਼ਾਨਾ ਹੀ ਇੱਥੇ ਹਾਦਸੇ ਹੋ ਰਹੇ ਹਨ ਅਤੇ ਅਨੇਕਾਂ ਹੀ ਕੀਮਤੀ ਜਾਨਾਂ ਅਜਾਈਂ ਜਾ ਰਹੀਆਂ ਹਨ। ਲੋਕਾਂ ਦੀ National Highway Authority of India ਤੋਂ ਪੁਰਜ਼ੋਰ ਮੰਗ ਹੈ ਕਿ ਇੱਥੇ ਓਵਰਬ੍ਰਿਜ ਦਾ ਨਿਰਮਾਣ ਕਰਵਾਇਆ ਜਾਵੇ ਤਾਂ ਜੋ ਹਾਦਸਿਆਂ ਤੋਂ ਬਚਾਅ ਰਹੇ। ਆਜੋ ਇਸ ਸਮੱਸਿਆ ਸੰਬੰਧੀ ਸ਼ਹਿਰ ਦੇ ਹੋਰ ਵੀ ਲੋਕਾਂ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ ਸਰ।
ਸੁਖਵੰਤ ਸਿੰਘ ਤਲਵੰਡੀ ਭਾਈ ਤੋਂ ਬੋਲ ਰਿਹਾ। ਚੋਟੀਆਂ ਟੀ ਪੁਆਇੰਟ 'ਤੇ ਬ੍ਰਿਜ ਬਣਨਾ ਬਹੁਤ ਜ਼ਰੂਰੀ ਆ।
ਜੀ।
ਇੱਥੇ ਡੇਲੀ ਕੋਈ ਨਾ ਕੋਈ ਹਾਦਸਾ ਹੁੰਦਾ।
ਹੂੰ ਹੂੰ।
ਬਾਕੀ ਮਾਘੀ ਵਾਲੇ ਦਿਨ ਤਾਂ ਖਾਸ ਕਰਕੇ ਇੱਕ ਬੰਦੇ, ਦੋ ਬੰਦੇ ਜ਼ਰੂਰ ਡੈਥ ਹੁੰਦੀ ਆ।
ਡੈਥ ਹੁੰਦੀ ਹੈ। ਹੂੰ ਹੂੰ।
ਜਿੱਦਣ ਕੋਈ ਵੱਡਾ ਹਾਦਸਾ ਹੋ ਗਿਆ, ਉਸ ਦਿਨ ਧਰਨੇ ਵੀ ਲੱਗਣੇ ਆ, ਬ੍ਰਿਜ ਵੀ ਬਣਨਾ।
ਹੂੰ ਹੂੰ।
ਪੰਦਰਾਂ ਵੀਹ ਜਾਨਾਂ ਨੂੰ ਮਰਨ ਵਾਸਤੇ ਉਡੀਕਦਾ ਇਹ ਟੀ ਪੁਆਇੰਟ।
ਜੀ।
ਹੋਰ ਇਸ ਤੋਂ ਵੱਡਾ ਨੁਕਸਾਨ ਹੀ ਭਾਲਦਾ ਜਿੰਨਾ ਦੇਰ ਨਹੀਂ ਬਣਦਾ।
ਬਿਲਕੁਲ ਜੀ।
ਜੇ ਜਦੋਂ ਜ਼ਿਆਦਾ ਵੱਡਾ ਨੁਕਸਾਨ ਹੋ ਗਿਆ, ਉਦੋਂ ਵੀ ਬਣਨਾ ਹੀ ਆ, ਅਤੇ ਜਦੋਂ ਪਹਿਲਾਂ ਟਾਈਮ ਤੋਂ ਬਣ ਜਾਵੇ ਤਾਂ ਸਾਰਿਆਂ ਦਾ ਫਾਇਦਾ ਹੋ ਸਕਦਾ।
ਹੂੰ। ਬਿਲਕੁਲ ਬਿਲਕੁਲ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਸੀਰ ਸਿੰਘ ਸੈਣੀ, ਪਿੰਡ ਬੂਈਆਂ ਵਾਲਾ। ਮੇਰੀ ਬੇਨਤੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਹੈ ਵੀ ਚੋਟੀਆਂ ਟੀ ਪੁਆਇੰਟ ਉੱਤੇ ਫਲਾਈਓਵਰ ਬਣਿਆ ਜਾ ਬਣ ਜਾਵੇ ਅਤੇ ਇੱਥੇ ਲੋਕਾਂ ਦੀਆਂ ਕੀਮਤੀ ਜਾਨਾਂ ਬਚ ਜਾਣ, ਨਹੀਂ ਤਾਂ ਹਰ ਰੋਜ਼ ਕੋਈ ਨਾ ਕੋਈ ਦੁਰਘਟਨਾ ਵਾਪਰਦੀ ਹੈ।
ਜੀ।
ਜਿਸ ਦਿਨ ਵੱਡਾ ਹਾਦਸਾ ਵਾਪਰਿਆ, ਉਸ ਦਿਨ ਸਰਕਾਰ ਸਾਰਾ ਕੁਛ ਕਰ ਦੂਗੀ।
ਜੀ।
ਅਸੀਂ ਇਹੀ ਬੇਨਤੀ ਚਾਹੁੰਦੇ ਵੀ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾਣ। ਹਰ ਰੋਜ਼ ਕੋਈ ਨਾ ਕੋਈ ਦੁਰਘਟਨਾ ਇਸ ਟੀ ਪੁਆਇੰਟ 'ਤੇ ਵਾਪਰਦੀ ਹੈ।
ਠੀਕ ਹੈ।
ਇੱਥੇ ਫਲਾਈਓਵਰ ਜ਼ਰੂਰੀ ਹੈ ਜੀ।
ਠੀਕ ਹੈ ਸਰ, thank you. ਹਾਂਜੀ।
ਮੈਂ ਤਲਵੀਰ ਸਿੰਘ you like Talwandi Bhai ਤੋਂ ਬੋਲ ਰਿਹਾ ਜੀ। ਸਾਡੇ ਨੇੜੇ ਅੰਮ੍ਰਿਤਸਰ ਬਠਿੰਡਾ ਰੋਡ ਦੇ ਉੱਪਰ ਪੈਂਦੇ ਚੋਟੀਆਂ, ਕਾਲੀ ਵਾਲਾ, ਦੌਲਤਪੁਰਾ, ਕਈ ਪਿੰਡ ਪੈਂਦੇ ਆ।
ਹਾਂਜੀ।
ਲੋਕ ਰਸਤੇ ਲੰਘਣ ਵਾਲੇ ਜਿਹੜੇ ਹੈਗੇ, ਉਹਨਾਂ ਦਾ ਆਏ ਦਿਨ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ।
ਜੀ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਇਸ ਅੰਮ੍ਰਿਤਸਰ ਬਠਿੰਡਾ ਰੋਡ 'ਤੇ ਪੈਂਦੇ ਟੀ ਪੁਆਇੰਟ ਚੋਟੀਆਂ ਖੁਰਦ ਤੇ ਓਵਰ ਬ੍ਰਿਜ ਬਣਾਇਆ ਜਾਵੇ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਸਰਕਾਰ ਦਾ, ਕਿਉਂਕਿ ਅਗਲੇ ਦਿਨਾਂ ਵਿੱਚ ਧੁੰਦ ਵੀ ਪੈਣੀ ਹੈਗੀ ਹੈ।
ਠੀਕ ਹੈ। ਹਾਂ, ਮੌਸਮ ਚੇਂਜ ਹੋ ਰਹਿੰਦਾ।
ਧੁੰਦ ਦੇ ਕਾਰਨ, ਮੌਸਮ ਖਰਾਬ ਹੋਣ ਕਾਰਨ ਤਾਂ ਇਹ ਆਮ ਜਿਹੀ ਗੱਲ ਬਣ ਜਾਂਦੀ ਹੈ ਐਕਸੀਡੈਂਟ ਹੋਣਾ।
ਹੂੰ। ਠੀਕ ਹੈ ਜੀ। ਠੀਕ।
ਬਹੁਤ ਕੀਮਤੀ ਜਾਨਾਂ ਜਿਹੜੀਆਂ ਇਹਦੇ ਵਿੱਚ ਚਲੀਆਂ ਜਾਂਦੀਆਂ। ਇਸ ਕਰਕੇ ਬੇਨਤੀ ਕਰਦੇ ਹਾਂ, ਸਰਕਾਰ ਸਾਡੀ ਸੁਣਵਾਈ ਕਰੇ।
ਠੀਕ। ਠੀਕ ਹੈ ਜੀ।
ਧੰਨਵਾਦ।
ਠੀਕ ਆ ਸਰ। ਲੈ ਯਾਰ, ਆ ਜਾਂਦੇ ਨੇ।